ਤਨੇ ਮੋੜਾ ਉੱਤਮ ਨੇ ਬਗੀਨੀਆਂ ਤੋਂ ਸਿੱਖੀ ਨਾ ਕਰਲਾ ਇਸੇ ਨੇ ਇਹਦਾ ਪਰਮਾਤਮਾ ਦੀ ਆਵਾਜ਼ ਆਉਂਦਾ ਨਹੀਂ ਕਿ ਮੋੜਾ ਆ ਵੀ ਨੀ ਇੰਨਾਂ ਹਾਂ ਤੁਹਾਡਾ ਹਾਂ ਉਹਦਿਆਂ ਹੁੰਦਾ ਪੌਣੀਆਂ ਨੂੰ ਦੂਸਰੀ ਮੋਰੀ ਜੀ ਨੀਲੀ ਵਾਲੇ ਨੂੰ ਉਹ ਤਾਂ ਆ ਗਿਆ ਉਹ ਆਪਣਾ ਉਹਦੇ ਉਹ ਬੰਦੀ ਕਰ ਆਪ ਆਪ ਸ਼ਬਾਤ ਆ ਇਹੋ ਤੋਂ ਲੱਗਦਾ ਕਿ ਇਧਰ ਵੱਢ ਕੇ ਪਾਸੜ ਦੇ ਲਾਖੀ ਸਾਹਿਬ ਆਉਂਦੇ ਤਾਂ ਭਾਈ ਗੁਰੂੀ ਥੋਲ ਦੇ ਤਾਂ ਜੀ ਆ ਲਾਜ਼ਮੀ ਤੋਂ ਪੇੜੀ ਵੱਢਦੇ ਦੇ ਆਹ ਗੱਲ ਆਹ ਸੋਟੀ ਬਾ ਮੜੀ ਨਹੀਂ ਆ ਮੜੀ ਤੋੜ ਦੇ ਚੱਲ منهو ويهي آجي ਕਾਗਜ਼ ਦੀ ਕਟਰੀ ਸੀ ਆਰ ਸਪਲਾਈ ਵੀ ਕੱਟ ਰਹੀ ਸੀ ਨਾਲੇ ਅਸਰ ਅਸਰ ਸਮਾਂ ਵੀ ਗੱਲ ਉਹ ਜਿਹੜੇ ਬਸਤੀ ਘਰਾਂ ਨੇ ਉਹਨਾਂ ਨੇ ਕਹਿੰਦੇ ਆਉਂਦੀ ਲੰਘੂ ਆਇਆਂ ਵੀ ਨਹੀਂ ਲੰਘਾ ਕਦੇ ਮਾਰਗਰਾਮ ਆ ਦੇਖੋ ਇਹ ਤਾਂ ਲਿਖੀਆਂ 1978 ਦੀਆਂ ਆਜ ਦੀਆਂ ਉਹ ਨਹੀਂ ਹੈਗੀਆਂ ਇੱਥੇ ਦੀਵਾਰ ਤੇ ਉਹ ਬਸਾ ਸੀ ਛੋਟਾ ਹਾਂਜੀ みんな問題や。 ஷூட்ட <laughs> மாத்துறேன் ਅੱਜ ਜਿਹੜਾ ਇਹ ਡਮਾਲਿਸ਼ ਕੀਤੀ ਗਈ ਕੀ ਕਹਿਣਾ ਚਾਹੋਗੇ ਇਹਦੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬीडीपीਓ ਰੁੜਕਾ ਕਲਾ ਨੇ ਇੱਕ ਰਿਕੁਇਜੀਸ਼ਨ ਲੈਟਰ ਲਿਖਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਐ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੰਦ ਨਾ ਤੇ ਇੱਕ ਪੰਚਾਇਤੀ ਜਗ੍ਹਾ ਵੈ ਫਿਰ ਸਾਢੇ 3 ਕਮਰਲੇ ਬੰਦੀ ਐ ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਪਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਲੈਂ ਇਨਕ੍ਰੋਚ ਕੀਤਾ ਹੋਇਆ ਸੀਗਾ ਸੋ ਉਸ ਰਿਕੁਇਜੀਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੂਰ ਸਮਦਦ ਦਿੱਤੀ ਜਾਵੇ ਤਾ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇਥੇ ਲੈਂਡ ਆਰਡਰ ਦਾ ਇਸ਼ੂ ਨਾ ਹੋਵੇ ਉਸ ਬੰਦੇ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡਿਮੋਲੇਸ਼ਨ ਜਿਹੜੀ ਉਹ ਜਿਹੜੀ ਐਨਕ੍ਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ ਜਿਹੜੀ ਬਿਲਡਿੰਗ ਬਣਾਈ ਹੈ ਉਹਨੇ ਹੀ ਡਿਮੋਲਿਸ਼ ਕਰਤਾ ਅਗੇ ਜੇ ਕੋਈ ਦਸ਼ਾ ਦੇ ਮਾਮਲੇ ਵਿੱਚ ਦਰਜ ਹੋਏ ਤੋਂ ਇਹਦਾ ਜਿਹੜਾ ਇਹਦੀ ਜਿਹੜੀ ਬੈਕਗ੍ਰਾਉਂਡ ਹੈਵ ਕ੍ਰਿਮੀਨਲ ਬੈਕ ਹਿਸਟਰੀ ਹੈ ਇਹਦੇ ਖਿਲਾਫ ਜਿਹੜੇ 6 ਮੁਕਦਮੇ ਕੋਲ ਦਰਜ ਹੈ ਅੰਜ ਜਿਹੜੇ ਐਨਡੀਪੀਐਸ ਸੈਕਟਰ ਨੇ ਜਿਹਦੇ ਵਿੱਚ ਕਿ ਮੇਜਰ ਰਿਕਵਰੀਜ਼ ਨੇ ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡल्ज ਹੈ ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੀ ਵੀ ਇੱਕ ਲੜੀ ਦਾ ਹਿੱਸਾ ਵਾ ਕਿਉਂਕਿ ਇਹਨਾਂ ਨੇ ਜਿਹੜਾ ਸੋਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ ਜਿਹੜਾ ਕਿ ਬਿਲਕੁਲ ਨਾਟ ਅਕਸੈਪਟੇਬਲ ਹੈ ਉਸਤੇ ਇਵੇਜ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਸੀ ਇਹਨਾਂ ਨੂੰ ਇਹਦੇ ਨਾਲ ਕਰ ਰਹੇ ਆ ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ ਪੰਚਾਇਤੀ ਲੈਂਡ ਦੇ ਵਿੱਚ ਜੇਦੋ ਕੋਈ ਇਦਾਂ ਦੇ ਗਲਤ ਅੰਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕੁਐਸਟ ਕਰਦੇ ਉਹ ਜਰੂਰ ਹੋਏਗੀ ਸਰ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮੱਛੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ ਉਹਨਾਂ ਤੇ ਵੀ ਨੱਥ ਪਾਈ ਜਾਵੇ ਕਿਸ ਤਰ੍ਹਾਂ ਦੇਖਦੇ ਵੇਖੋ ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਐ ਸ਼ੁਰੂ ਹੈ ਕੱਲ ਜਿੱਦਾਂ ਆਪਣਾ ਸਪੈਸ਼ਲ ਕਸ ਆਪਰੇਸ਼ਨ ਸੀਗਾ ਇਹਦੇ ਵਿੱਚ ਇੱਕ ਵੱਡੀ ਮੱਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਸਮਗਲਰ ਸੀਗਾ ਟਿੰਗਰਾ ਚੋ ਵਾਲਾ ਉਹਨੂੰ ਅਸੀਂ ਜਿਹੜਾ ਇਸ ਕੱਲ ਅਰੈਸਟ ਕੀਤਾ ਸੋ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਾਂ ਪੈਟਰਨਰ ਨੇ ਜਿੱਥੇ ਜੋ ਵੀ ਹੈ ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਦੇ ਆ ਸਾਡਾ ਮੇਨ ਫੋਕਸ ਹੋਣਾ ਹੈ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ ਉਹਨਾਂ ਤੇ ਹੀ ਫੋਕਸ ਕੀਤਾ ਹੋਇਆ। ਇਸ ਵੇਲੇ ਘਰ ਡਿਮੋਲਿਸ ਕੀਤਾ ਗਿਆ। ਇਸ ਘਰ ਦੀ ਜਿਹੜੀ ਜਸੂਂਦਰ ਕੌਰ ਜੱਸੀ ਆ ਉਹ ਇਸ ਵੇਲੇ ਕਿੱਥੇ ਹੈ? ਉਹ ਜੱਸੀ ਕਰੀਬ 1 ਮਹੀਨੇ ਤੋਂ ਜਿਹੜੀ ਫਰਾਰੇ ਦੇ ਵਿੱਚ ਆਪਣੇ ਬੱਚਿਆਂ ਸਮੇਤ ਤੇ ਕੋਈ ਘਰ ਤੇ ਉਹਦੇ ਰਹਿੰਦਾ ਨਹੀਂਗਾ ਜੀ। ਸਰ ਇਹ ਇਕੱਲੀ ਹੀ ਨਛੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਤੋਂ ਵੀ ਦੇਖੋ ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਬੰਧ ਕਰਦਾ ਹੀ ਇਹਨਾਂ ਨੂੰ। ਉਹਨੇ ਇਹਦੇ ਮੰਗਰੇ ਸੀ ਪਏ ਸੀ ਜਲਦੀ ਇਹਨੂੰ ਫੜ ਲਾਂਗੇ। ਜਿਹੜੀ ਆ ਪ੍ਰੋਪਰਟੀ ਜਿਹੜੀ ਨਵੀਂ ਦਿਖਦੀ ਆ ਤੁਹਾਨੂੰ ਇਹ ਵੀ ਉਹਦੀ ਆ ਇਹਨਾਂ ਨੇ ਪੰਚਾਇਤੀ ਜ਼ਮੀਨ ਆ ਜਿਹੜੀ ਕੋਈਨ ਕਬਜ਼ਾ ਕੀਤਾ ਹੋਇਆ ਸੀ ਤੁਸੀਂ ਵੇਖੋ ਬਿਲਕੁਲ ਸੈਂਟਰ ਦੇ ਵਿੱਚ ਐ ਪਲੱਸ ਜਿਹੜੇ ਉਹਨਾਂ ਨੇ 3-4 ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ ਉਹ ਵੀ ਕੱਢ ਕੇ ਇਨਕ੍ਰੋਚਮੈਂਟ ਕੀਤੀ ਹੋਈ ਸੀ ਗਲੀਆਂ ਨੂੰ ਬਿਲਕੁਲ ਬੰਦ ਕੀਤੀ ਹੋਈ ਸੀ ਸਰ ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜੇ ਕੰਮ ਕਰਨੋਂ ਨਹੀਂ ਛੱਡਦੇ ਆ ਕਿ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬढ़ावा ਦਿੰਦਾ ਕਰਦਾ ਵੈ ਪੀਂਦਾ ਵੈ ਜਾਂ ਕਿਸੇ ਤਰ੍ਹਾਂ ਵੀ ਲਿੰਕਡਾ ਉਹਦੇ ਵਾਸਤੇ ਸਾਡੇ ਕੋਲ ਕੋਈ ਗੰਜਸ਼ ਨਹੀਂ ਆ ਉਦੇ ਪਬਲਿਕ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਨੂੰ ਜਿਹੜਾ ਇਨਕ੍ਰੋਚਮੈਂਟ ਕੀਤਾ ਸੀ ਕਿ ਇਹਨੂੰ ਹਟਾਉਣ ਵਾਸਤੇ ਕੋਈ ਹੁਕਮ ਪਹਿਲਾਂ ਜਾਰੀ ਕੀਤਾ ਗਿਆ ਪਬਲਿਕ ਹਾਂਜੀ ਇਹ ਇਹਦੇ ਵਿੱਚ ਵੀ ਬੇਸਿਕਲੀ ਇਹ ਸਾਰਾ ਜਿਹੜਾ ਪ੍ਰੋਸੈਸ ਸਿਵਲ ਐਡਮਿਨਿਸਟ੍ਰੇਸ਼ਨ ਦਾ ਵਾ ਜੀ ਕਿਉਂਕਿ ਉਹਨਾਂ ਦੀ ਲੈਂਡ ਹੈ ਉਹਨਾਂ ਨੇ ਇਹ ਅਵਸਰਾਂ ਨੇ ਜਿਹੜਾ ਇਹਨੂੰ ਜਿਹੜਾ ਰਿਮੂਵ ਕਰਨ ਦਾ ਜਿਹੜਾ ਸਾਨੂੰ ਜਿਹੜਾ ਲੈਟਰ ਲਿਖਿਆ ਸੀਗਾ ਉਹਨਾਂ ਨੂੰ ਅਥਾਰਟੀ ਅੰਡਰ ਐਕਟ ਜਿਹੜਾ ਕਿ ਉਹ ਇਹਨੂੰ ਰਿਮੂਵ ਕਰ ਸਕਦੇ ਕਿਸੇ ਵੀ ਕੋਈ ਪੰਚਾਇਤੀ ਲੈਂਡ ਦੇ ਵਿੱਚ ਜੇ ਕਿਸੇ ਨੇ ਕੋਈ ਕਬਜ਼ਾ ਕੀਤਾ ਤੇ ਉਹ ਉੱਥੋਂ ਰਿਮੂਵ ਹੋਏਗਾ ਇਦੇ ਵਿੱਚ ਇਹ ਹੋਇਆ ਵੀ ਇੱਕ ਪੰਚਾਇਤੀ ਲੈਂਡ ਸੀ ਦੂਜਾ ਇਹ ਸਮਗਲਰ ਸੀਗਾ ਜਿਹਨਾਂ ਨੇ ਕੀਤਾ ਹੋਇਆ ਉਹਦੇ ਵਿੱਚ ਸਾਡੇ ਕੋ ਇਹਨਾਂ ਨੇ ਸਪੋਰਟ ਮੰਗੀ ਆ ਤੇ ਅਸੀਂ ਆ ਕੇ ਫਿਰ ਜਿਹੜਾ ਇਹਦੀ ਸੈਲਪ ਕੀਤੀ ਹੈ ਬਾਕੀ ਰਿਮੂਵਲ ਜਿਹੜੀ ਸਾਰੀ ਉਹ ਇਹਨਾਂ ਨੇ ਐਸ ਪਰ ਪ੍ਰੋਸੀਜਰ ਕੀਤੀ ਜਿਹੜਾ ਜੋ ਕਿੰਨੇ ਕੰਮਰੇ ਦਰਦ ਕੀਤਾ ਵੇਖੋ ਹੁੰਦਾ ਕਿ ਅਸੀਂ ਜੇ ਤੁਸੀਂ ਇਹਦਾ ਫਿਗਰ ਵੇਖੋ ਤੇ ਕਰੀਬ ਐਸ ਜਿਹੜਾ ਇੱਕ ਇਸ ਮਾਰਚ ਮਾਰਚ ਦੇ ਮਹੀਨੇ ਹੀ ਅਸੀਂ ਕਰੀਬ 100 ਤੇ 160 70 ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਜਿਹਦੇ ਵਿੱਚ ਇਹ ਕੈਟਾਗਰੀ ਦੇ ਵੀ ਨੇ 20 ਦੇ ਵੀ ਸਾਰੇ ਪੈਡਲਰ ਵੀ ਨੇ ਜਿਹੜੇ ਬਿਗਸ ਸਮਗਲਰ ਵੀ ਨੇ ਉਹ ਸਾਰੇ ਅਸੀਂ ਜਿਹੜੇ ਆਪਾਂ ਇਹਨੂੰ ਜਿਹੜਾ ਉਹਨੂੰ ਉਹ ਬੁੱਕ ਕੀਤਾ ਵਾ ਜੀ ਸਰ ਪਹਿਲਾਂ ਨਾਮ ਦੱਸੋ ਜੀ ਆਪਣਾ ਮੇਰਾ ਨਾਮ ਗੁਰਵਿੰਦਰ ਸਿੰਘ ਜੀ ਪਿੰਡ ਮੈਂ ਬੋਲ ਹੀ ਦਿੰਦਾ ਜੀ ਹਾਂਜੀ ਹਾਂਜੀ ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ 파ਸਲਾ ਇੱਥੇ ਅੱਜ ਸਾਡੇ ਪਿੰਡ ਵਿੱਚ ਦੀ ਅੱਜ ਤੋਂ ਲਗ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈਗੀ ਆ ਜੀ 15 16 ਦੀ ਰਾਤ ਨੂੰ ਰਿਜ਼ਲਟ ਆਇਆ ਜੀ ਇਨੀ ਉਸੇ ਦਿਨ ਦਾ ਦੂਸਰੇ ਦਿਨ ਇਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮ ਲਾਟਿਆ ਉਹਦੇ ਵਿੱਚ 1978 ਤੋਂ ਸਾਡੇ ਇਥੇ ਮਾਦਲਗ੍ਰਾਮ ਬਣਿਆ ਜੇ ਥੱਲੇ ਪੰਚਾਇਤ ਦੀਆਂ ਏਟਾਂ ਲੱਗੀਆਂ ਇਨੀ ਰਾਤੋਂ ਰਾਤ ਜੀ ਇਥੇ ਚਾਰਦੀਵਾਰੀ ਕਰ ਲਈ ਤੇ ਚਾਰਦੀਵਾਰੀ ਕਰਕੇ ਤਾਂ ਨਹੀਂ ਆ ਸਾਰਾ ਕਬਜ਼ਾ ਕਰ ਲਿਆ ਜੀ ਇਥੇ ਨਜਾਇਜ਼ ਅਸੀਂ ਸਬੰਧਤ ਵੀਡੀਓ ਨੂੰ ਐਪਲੀਕੇਸ਼ਨ ਦਿੱਤੀ ਤੇ ਵੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤਿੰਨ ਨੋਟਿਸ ਵੀ ਦਿੱਤੇ ਜੀ ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫਤੇ ਹਫਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਸਿਆ ਇਹਨਾਂ ਦੇ ਉੱਤੇ ਸੈਨ ਵੀ ਰਸੀਬ ਵੀ ਕਰਾਇਆ ਜੀ ਇਹਨਾਂ ਨੂੰ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਫੇਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ ਇਹ ਸਾਰੇ ਤੁਹਾਨੂੰ ਪਤਾ ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ ਇਨੀ ਸਾਡੀ ਇੱਕ ਨਹੀਂ ਮੰਨੀ ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਨੀ ਬਣਾਇਆ ਸੀਗਾ ਜੀ ਲੋਕ ਇਹਨਾਂ ਤੋਂ ਡਰਦੇ ਆ ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਰੇ ਬੋਲਦਾ ਨਹੀਂ ਜੀ ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਠਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅੰਸਰ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰ ਸਕੀ ਇਸ ਲਈ ਅਸੀਂ ਇਹਨੂੰ ਸਾਰੇ ਨੂੰ ਬੇਨਤੀ ਕੀਤੀ ਸੀ ਜੋ ਸਾਡੀ ਪ੍ਰਬੰਧ ਜਰੀ ਦੇ ਅੱਜ ਇਹ ਨਸ਼ਿਆਂ ਦਾ ਕੰਮ ਕਰਦੇ ਅਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਨੀ ਦੀ ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਇੱਕ ਪ੍ਰਾਪਰਟੀ ਨੂੰ ਬੇਲਾ ਕਰਾਇਆ ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ ਇਹਨਾਂ ਨੂੰ ਬਹੁਤ ਚੈਰ ਹੋ ਗਿਆ ਜੀ 5-7 ਸਾਲ ਤੋਂ ਇੱਥੇ ਸਾਡੇ ਪਿੰਡ ਰਹਿੰਦੇ ਨੂੰ 10 ਸਾਲ ਹੋ ਗਿਆ ਪਹਿਲਾਂ ਇਹ ਹੋਰ ਕਿਸੇ ਕਿਸੇ ਪਿੰਡ ਰਹਿੰਦੇ ਲਗਾਤਾਰ ਜੀ ਸਾਡੇ ਪਿੰਡਾਂ 'ਚ ਇਹਦਾ ਕਾਰੋਬਾਰ ਕਰਦੇ ਆ ਇਹਨਾਂ ਤੇ ਪਰਚੇ ਵੀ ਦਰਜ ਆ ਸੀ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ ਅਸੀਂ ਉਹਦੀ ਹੈਲਪ ਕਰਾਂਗੇ ਜੀ ਜਿਹੜਾ ਕੋਈ ਮਾੜੇ ਕੰਮ ਕਰੂਗਾ ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੇ ਕੋਈ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰੇ ਉਹਦੇ ਨਾਲ ਵੀ ਇਹੀ ਬੇਵਾਬ ਹੋਊਗਾ ਜੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਆਂਦਾ ਕੋਈ ਗਲਤੀ ਨਾ ਕਰੇ ਜਿੱਦਾਂ ਇਹ ਨਹੀਂ ਕੀਤੀ ਇਹਨਾਂ ਦਾ ਕੋਈ ਰੀਸ ਨਾ ਕਰੇ ਜੀ ਸਾਰੇ ਹੋਰ ਵੀ ਹੋਰ ਵੀ ਸ਼ਾਮ ਲਾਟਾ ਦੇ ਕਬਜੇ ਹੈਗੇ ਹੈਗੇ ਆ ਜੀ ਸਾਡੇ ਪਿੰਡ ਹੋਰ ਵੀ ਹੈਗੇ ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਲੇ ਕਰਾਵਾਂਗੇ ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਹਟਾਇਆ ਜੀ ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ ਇਹ ਨਹੀਂ ਸਾਡੀ ਪੰਚਾਇਤ ਤੇ ਚਾਰ ਦਿਵਾਰੀ ਕੀਤੀ ਸੀ ਉਹ ਵੀ ਢਾਤੀ ਦੀ ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਵੀ ਟੇ ਗਿਆ ਪਿੰਡ ਕੋਈ ਨਸ਼ਾ ਦਾ ਕਾਰੋਬਾਰ ਕਰਦਾ ਹੈ ਲਗਭਗ ਜੀ ਕੋਈ ਨਾ ਕੋਈ ਕਰਦਾ ਹੀ ਆ ਜੀ ਇਹਨਾਂ ਦੇ ਪਰਿਵਾਰ ਦੇ ਮੈਂਬਰੀ ਕਰਦੇ ਜੀ ਉਹਨਾਂ ਤੋਂ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਜਦੋਂ ਇਹ ਇਦਾਂ ਐ ਜੀ ਉਹ ਬਹੁਤ ਏਕਾ ਦੁਕਾ ਮਾੜਾ ਮੋਟਾ ਜਿੱਦਾਂ ਮੇਨ ਸਾਡੇ ਇਹੀ ਸੀਗਾ ਜੀ ਇਹਨਾਂ ਦੇ ਪਰਚੇ ਦੱਦਿਆ ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਿੰਡੋਂ ਵੀ ਗਏ ਬਿਆ ਜੀ ਪਿੰਡ ਨਹੀਂ ਰਹਿੰਦੇ ਇਥੋਂ ਚਲ ਗਿਆ ਘਰ ਆ ਖਾਲੀ ਪਿਆ ਤੁਸੀਂ ਦੇਖ ਸਕਦੇ ਆ ਘਰ ਨੂੰ ਇਹ ਨਹੀਂ ਜਿੰਦਾ ਵੀ ਨਹੀਂ ਲਾਇਆ ਜੀ ਇਹ ਇਥੋਂ ਪਿੰਡ ਤੋਂ ਗਏ ਪਿਆ ਸਰਪੰਚ ਸਾਹਿਬ ਜਿੱਦਾਂ ਬੜੀ ਹੋਇਆ ਜੀ ਇਹ ਪੰਚਾਇਤ ਦੀ ਪੰਚਾਇਤ ਪਿੰਡ ਪਾਸ ਨਹੀਂ ਘਰ ਨਹੀਂ ਘਰ ਇਹਨਾਂ ਦਾ ਆਪਣੀ ਲੈਂਡ ਤੇ ਆ ਜੀ ਘਰ ਇਹਨਾਂ ਦੇ ਬਾਪ ਦੀ ਦਾਦੀ ਦੀ ਜਗ੍ਹਾ ਦੀ ਉੱਚ ਬਣਿਆ ਜੀ ਸਰਪੰਚ ਸਾਹਿਬ ਜਿੱਦਾਂ ਹੁਣ ਇੱਕ